2027 ਦੇ ਵਿੱਚ ਹੁਣ ਵਿਧਾਨ ਸਭਾ ਚੋਣਾਂ ਨੇੜੇ ਨੇ, ਪਰ ਹਜੇ ਤੱਕ ਕਾਂਗਰਸ ਵੱਲੋਂ ਜਿਹੜਾ ਸੀਐਮ ਦਾ ਚਿਹਰਾ ਅਨਾਉਂਸ ਨਹੀਂ ਹੋਇਆ। ਨਾਮ ਬਹੁਤ ਸਾਰੇ ਸਾਹਮਣੇ ਆ ਰਹੇ ਨੇ ਤੇ ਅੜੇ ਵੀ ਹੋਏ ਨੇ ਜਿਹੜੇ ਚਾਰ ਪੰਜ ਨਾਮ ਅੱਗੇ ਆ ਰਹੇ ਨੇ। ਚਾਹੇ ਉਹ ਤੋਂ ਕਹਿ ਰਹੇ ਨੇ ਕਿ ਅਸੀਂ ਤਾਂ ਕਾਂਗਰਸ ਦੇ ਭਾਈ ਪੈਰ ਦੀ ਜੁੱਤੀ ਹਾਂ, ਸਾਨੂੰ ਤਾਂ ਜਿੱਥੇ ਡਿਊਟੀ ਲੱਗ ਗਈ, ਅਸੀਂ ਤਾਂ ਕਾਂਗਰਸ ਦੇ ਨਾਲ ਹਾਂ, ਕਾਂਗਰਸ ਦੇ ਨਾਲ ਹਮੇਸ਼ਾ ਰਹੇ ਹਾਂ ਤੇ ਰਵਾਂਗੇ, ਕਿ ਸਾਡੀ ਤਾਂ ਸਿਪਾਹੀ ਹਾਂ ਇੱਕ, ਜਿੱਥੇ ਡਿਊਟੀ ਸਾਡੀ ਲਾਤੀ ਕਾਂਗਰਸ ਨੇ, ਰਾਹੁਲ ਗਾਂਧੀ ਨੇ, ਕਿ ਅਸੀਂ ਤਾਂ ਉੱਧਰ ਨੂੰ ਚੱਲ ਪੈਣਾ, ਉਹੀ ਉਵੇਂ ਹੀ ਕੰਮ ਕਰੀ ਜਾਣਾ। ਪਰ ਜਿਹੜੀ ਅੰਦਰ ਇੱਕ ਚਿੰਗਾਰੀ ਮੱਚ ਰਹੀ ਹੈ ਕਿ ਸੀਐਮ ਦਾ ਚਿਹਰਾ ਮੇਰਾ ਅਨਾਉਂਸ ਕੀਤਾ ਜਾਵੇ, ਉਸ ਦਾ ਕੀ ਕੀਤਾ ਜਾਵੇ? ਕਿ ਬਹੁਤ ਸਾਰੇ ਨਾਮ ਜਿਹੜੇ ਨਾ ਸਾਹਮਣੇ ਆ ਰਹੇ ਨੇ, ਚਾਹੇ ਰਾਜਾ ਵੜਿੰਗ ਦੀ ਗੱਲ ਕਰ ਲਈਏ, ਚਾਹੇ ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਲਈਏ, ਜੋ 111 ਦਿਨ ਜਿਹੜੇ ਸੀਐਮ ਰਹੇ ਨੇ ਉਹਨਾਂ ਦੀ ਗੱਲ ਕਰ ਲਈਏ, ਚਾਹੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਚਾਹੇ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਲਈਏ, ਕਿ ਟਿਕਟ ਦਾ ਮੁੱਲ ਵੀ ਪੈਣਾ ਜਾਂ ਨਹੀਂ ਪੈਣਾ, ਜਾਂ ਕੰਮ ਨੂੰ ਦੇਖਦੇ ਹੋਏ ਜਿਹੜਾ ਸੀਐਮ ਦਾ ਚਿਹਰਾ ਅਨਾਉਂਸ ਕੀਤਾ ਜਾਊਗਾ, ਪਰ ਹਜੇ ਤੱਕ ਸੀਐਮ ਦਾ ਚਿਹਰਾ ਨਹੀਂ ਅਨਾਉਂਸ ਕੀਤਾ ਗਿਆ। ਕੀ ਲੱਗਦਾ ਕਿ ਜਿਹੜਾ ਸੀਐਮ ਦਾ ਚਿਹਰਾ ਕਿਸ ਨੂੰ ਅਨਾਉਂਸ ਕੀਤਾ ਜਾ ਸਕਦਾ ਹੈ? ਕਿ ਕਿਹੜਾ ਇਹੋ ਜਿਹਾ ਲੱਗਦਾ ਹੈ ਕਾਂਗਰਸ ਨੂੰ ਜਾਂ ਰਾਹੁਲ ਗਾਂਧੀ ਨੂੰ, ਉਹਨੇ ਟੀਮ ਨੂੰ ਲਾ ਲਈਏ ਉਹਨਾਂ ਦੇ, ਕਿ ਲੱਗਦਾ ਕਿ ਆਹ ਚਿਹਰਾ ਪੰਜਾਬ ਦੇ ਵਿੱਚ ਸੀਐਮ ਬਣਨ ਦੇ ਕਾਬਿਲ ਹੈਗਾ ਜਾਂ ਲੋਕ ਚਾਹੁੰਦੇ ਨੇ? ਜੇਕਰ ਰਾਜਾ ਵੜਿੰਗ ਦੀ ਗੱਲ ਕਰ ਲਈਏ, ਚਾਹੇ ਚਰਨਜੀਤ ਚੰਨੀ ਦੀ ਗੱਲ ਕਰ ਲਈਏ, ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਲਈਏ, ਤਾਂ ਇਹਨਾਂ ਦੇ ਉਸ ਪੜਾਅ ਤੱਕ ਹਜੇ ਲੇਵਲ ਆ ਜਿਹੜੇ ਨਹੀਂ ਬਣੇ ਹੋਏ ਕਿ ਇਹ ਪੰਜਾਬ ਦੇ ਸੀਐਮ ਬਣ ਸਕਦੇ ਨੇ। ਆਪਦੇ ਆਪਦੇ ਏਰੀਏ ਦੇ ਵਿੱਚ ਜਦੋਂ ਕੋਈ ਇਹਨਾਂ ਨੇ ਇੰਨਾ ਡਿਵੈਲਪ ਨਹੀਂ ਕੀਤਾ ਹੋਇਆ, ਜੇ ਡਿਵੈਲਪ ਵੀ ਕੀਤਾ ਹੋਇਆ ਆਪਦੇ ਏਰੀਏ ਤੱਕ ਹੀ ਸੀਮਿਤ ਨੇ। ਪੰਜਾਬ ਦੇ ਕੀ ਸੀਐਮ ਬਣਨ ਦੇ ਲਈ ਕੁਝ ਹੋਰ ਜਿਹੜੀਆਂ ਅਥਾਰਟੀਆਂ ਚਾਹੀਦੀਆਂ ਨੇ? ਕਿਹੜਾ ਨਾਮ ਅਨਾਉਂਸ ਹੋਊਗਾ? ਜੇਕਰ ਪੰਜਾਬ ਦੇ ਲਈ ਕਾਂਗਰਸ ਵੱਲੋਂ ਸੀਐਮ ਅਨਾਉਂਸ ਹੁੰਦੇ ਨੇ, ਕਿਹੜਾ ਚਿਹਰਾ ਅਨਾਉਂਸ ਹੁੰਦਾ? ਜੇਕਰ ਇੱਕ ਚਿਹਰਾ ਅਨਾਉਂਸ ਹੁੰਦਾ, ਕਿ ਜਿਹੜੇ ਫਿਰ ਬਾਕੀ ਪਿੱਛੇ ਫਿਰਦੇ ਨੇ, ਜਿਹੜੇ ਮਿਹਨਤ ਕਰ ਰਹੇ ਨੇ, ਕਿ ਉਹਨਾਂ ਦੇ ਜਿਹੜੇ ਵਰਕਰਾਂ ਦੀ ਜੇਕਰ ਗੱਲ ਕਰ ਲਈਏ, ਸੀਨੀਅਰ ਆਗੂ ਦੀ ਉਹਨਾਂ ਦੀ ਜੇਕਰ ਗੱਲ ਕਰ ਲਈਏ, ਕਿ ਉਹ ਸਾਰੇ ਫਿਰ ਕਾਂਗਰਸ ਦੇ ਨਾਲ ਨਾਰਾਜ਼ ਵੀ ਹੋ ਸਕਦੇ ਨੇ ਇਸ ਗੱਲ ਲਈ ਕਿ ਤੁਸੀਂ ਸਾਡਾ ਬੰਦਾ ਚਿਹਰਾ ਅਨਾਉਂਸ ਕਿਉਂ ਨਹੀਂ ਕੀਤਾ ਸੀਐਮ ਦੇ ਲਈ? ਇਹ ਵੀ ਇੰਨੇ ਸਮੇਂ ਤੋਂ ਜਿਹੜੀ ਮਿਹਨਤ ਕਰ ਰਿਹਾ ਕਾਂਗਰਸ ਦੇ ਲਈ, ਕਿ ਇਹਦਾ ਚਿਹਰਾ ਕਿਉਂ ਨਹੀਂ ਅਨਾਉਂਸ ਕੀਤਾ ਗਿਆ? ਕਿ ਇਸ ਤਰ੍ਹਾਂ ਦੀਆਂ ਵੀ ਗੱਲਾਂ ਜਿਹੜੀਆਂ ਸਾਹਮਣੇ ਅੱਗੇ ਆਉਣਗੀਆਂ। ਬਹੁਤ ਸਾਰੇ ਸਵਾਲ ਆ ਜਿਹੜੇ ਪੈਦਾ ਹੁੰਦੇ ਨੇ ਕਿ 27 ਜੇਕਰ ਹੁਣ ਇਲਜ਼ਾਮ ਜਿਹੜੇ ਲੱਗੇ ਨੇ, ਨਵਜੋਤ ਕੌਰ ਸਿੱਧੂ ਵੱਲੋਂ ਇਲਜ਼ਾਮ ਲਾਏ ਗਏ ਨੇ ਤੇ ਹੋਰ ਵੀ ਬਹੁਤ ਸਾਰੀਆਂ ਇੰਟਰਵਿਊ ਸਾਹਮਣੇ ਆ ਰਹੀਆਂ ਨੇ ਕਿ ਸੀਐਮ ਦੇ ਲਈ ਇੰਨੇ ਚਾਹੀਦੀ ਹੈ ਅਟੈਚੀ ਭਰੀ ਹੋਈ, ਕਿ 500 ਕਰੋੜ ਤੱਕ ਚਾਹੀਦਾ। ਚਾਹੇ ਭਗਵੰਤ ਮਾਨ ਸੀਐਮ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਤੰਜ ਕੱਸਿਆ ਚਰਨਜੀਤ ਚੰਨੀ ਤੇ ਕਿ ਉਹ ਵੀ ਖੁਸ਼ ਹੁੰਦਾ ਹੋਊ ਕਿ ਮੈਨੂੰ 350 ਕਰੋੜ ਦੇ ਵਿੱਚ ਕੁਰਸੀ ਮਿਲ ਗਈ, ਮੇਰਾ 150 ਕਰੋੜ ਬਚ ਗਿਆ। ਵਿਰੋਧੀ ਪਾਰਟੀਆਂ ਵੱਲੋਂ ਲਗਾਤਾਰ ਜਿਹੜੇ ਇਲਜ਼ਾਮ ਲੱਗ ਰਹੇ ਨੇ, ਪਰ ਜਿਸ ਹਿਸਾਬ ਦੇ ਇਲਜ਼ਾਮ ਲਗਾਤਾਰ ਕਾਂਗਰਸ ਤੇ ਲੱਗ ਰਹੇ ਨੇ, ਕਿ 27 ਦੇ ਵਿੱਚ ਮਾਹੌਲ ਆ ਜਿਹੜਾ ਦੁਬਾਰਾ ਉਹ ਕ੍ਰੀਏਟ ਕਰ ਸਕਦੇ ਨੇ ਇਹੋ ਜਿਹਾ?
ਕਿ 27 ਦੇ ਵਿੱਚ ਕੀ ਬਣਨਾ ਕਾਂਗਰਸ ਦਾ, ਕੌਣ ਸੀਐਮ ਦਾ ਚਿਹਰਾ ਅਨਾਉਂਸ ਹੋ ਸਕਦਾ ਹੈ, ਉਹ ਹਜੇ ਗੱਲ ਕਲੀਅਰ ਨਹੀਂ ਹੋਈ। ਰੌਲਾ ਪੈ ਰਹੇ ਨੇ ਲਗਾਤਾਰ, ਇੰਟਰਵਿਊਆਂ ਅਲੱਗ-ਅਲੱਗ ਚੈਨਲਾਂ 'ਤੇ ਬੰਦੇ ਕਾਂਗਰਸ ਦੇ ਹੀ ਮੰਨ ਲਈਏ, ਜਿਹੜੇ ਮੇਨ ਕਹਿ ਦਈਏ ਮੂਹਰੇ ਹੈਗੇ ਕਾਂਗਰਸ ਦੇ, ਲੰਮੇ ਸਮੇਂ ਤੋਂ ਜਿਹੜੇ ਕਾਂਗਰਸ ਦੇ ਨਾਲ ਜੁੜੇ ਹੋਏ ਨੇ, ਉਹ ਸਾਰੀਆਂ ਗੱਲਾਂ ਹੁਣ ਭੇਦ ਆ ਜਿਹੜੇ ਲਗਾਤਾਰ ਖੋਲ੍ਹਦੇ ਜਾ ਰਹੇ ਨੇ। ਚਾਹੇ ਰਾਜਾ ਵੜਿੰਗ 'ਤੇ ਇਲਜ਼ਾਮ ਲੱਗ ਰਿਹਾ ਕਿ ਇਹਨਾਂ ਨੇ ਵੀ, ਚਾਹੇ ਟਿਕਟਾਂ ਦੀ ਗੱਲ ਕਰ ਲਈਏ, ਛੋਟੇ ਪੱਧਰ ਦੀ ਗੱਲ ਕਰ ਲਈਏ, ਚਾਹੇ ਪ੍ਰਤਾਪ ਸਿੰਘ ਬਾਜਵਾ ਦੀ ਗੱਲ ਕਰ ਲਈਏ, ਚਾਹੇ ਚਰਨਜੀਤ ਸਿੰਘ ਚੰਨੀ ਦੀ ਗੱਲ ਕਰ ਲਈਏ, ਕਿ ਇਹਨਾਂ ਨੇ ਹਰ ਇੱਕ ਚਾਹੇ ਐਮਸੀ ਵਾਸਤੇ, ਕਿਸੇ ਵੀ ਪੋਜੀਸ਼ਨ ਵਾਸਤੇ, ਕਿਤੇ ਆਉਣ ਵਾਸਤੇ ਕਿ ਇਹਨਾਂ ਨੇ ਪੈਸੇ ਮੰਗੇ ਨੇ। ਇਹ ਇਲਜ਼ਾਮ ਇਹਨਾਂ 'ਤੇ ਹੁਣ ਲਗਾਤਾਰ ਲੱਗ ਰਹੇ ਨੇ, ਜਿਹੜੇ ਕਾਂਗਰਸ ਦੇ ਨਾਲ ਲਗਾਤਾਰ ਕਾਫੀ ਲੰਮੇ ਸਮੇਂ ਤੋਂ ਜਿਹੜੇ ਕੰਮ ਕਰ ਰਹੇ ਨੇ, ਉਹ ਹੁਣ ਇਹਨਾਂ ਦੀਆਂ ਪੋਲਾਂ ਲਗਾਤਾਰ ਖੋਲ੍ਹ ਰਹੇ ਨੇ। ਜੇਕਰ ਇਸੇ ਤਰ੍ਹਾਂ ਹੀ ਲਗਾਤਾਰ ਇਹਨਾਂ ਦੀਆਂ ਪੋਲਾਂ ਖੁੱਲ੍ਹਦੀਆਂ ਰਹੀਆਂ, ਕਿ 27 ਦੇ ਵਿੱਚ ਕੋਈ ਸਟੈਂਡ ਲੈ ਸਕਦੀ ਹੈ ਕਾਂਗਰਸ, ਜਾਂ ਫਿਰ ਬਿਲਕੁਲ ਜਿਹੜਾ ਗ੍ਰਾਫ ਆ ਉਹ 27 ਦੇ ਵਿੱਚ ਬਿਲਕੁਲ ਡਿੱਗ ਜਾਣਾ। ਹੁਣ ਵੇਟ ਰਹੂਗੀ, ਲੋਕ ਵੀ ਵੇਟ ਕਰ ਰਹੇ ਨੇ ਕਿ ਕਾਂਗਰਸ ਵੱਲੋਂ ਪੰਜਾਬ ਲਈ ਕਿਹੜਾ ਸੀਐਮ ਦਾ ਚਿਹਰਾ ਐਲਾਨ ਕੀਤਾ ਜਾ ਰਿਹਾ।